ਮੈਂ ਪਰਮਜੀਤ ਸਿੰਘ ਪੰਮਾ, ਪ੍ਰਧਾਨ ਮਜੀਠਾ, ਪਿੰਡ ਮਜੀਠਾ। ਗੱਲ ਹੈ ਵੀਰੋ, ਅੱਜ ਤੁਹਾਡੇ ਮਾਧਿਅਮ ਰਾਹੀਂ ਜੋ ਹਲਕਾ ਮਜੀਠਾ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਹੋਇਆ, ਬਿਕਰਮ ਸਿੰਘ ਮਜੀਠੀਆ ਕਿੱਥੇ ਕਿੱਥੇ ਸਾਡੇ ਪੰਜਾਬ ਦਾ ਦੇਣਦਾਰ ਰਿਹਾ, ਕਿਵੇਂ ਕਿਵੇਂ ਉਹਨੇ ਗਲਤ ਰਾਜਨੀਤੀ ਨੂੰ ਇੱਥੇ ਆ ਕੇ ਸ਼ੁਰੂ ਕਰਕੇ ਤੇ ਕਿੱਥੋਂ ਤੱਕ ਪਹੁੰਚਾਇਆ। ਅੱਜ ਜੋ ਪੰਜਾਬ ਸਰਕਾਰ ਵਿਜੀਲੈਂਸ ਪੰਜਾਬ ਪੁਲਿਸ ਵੱਲੋਂ ਉਸ ਦੇ ਖਿਲਾਫ ਡਰੱਗ ਦੇ ਸਬੰਧ ਵਿੱਚ ਜਾਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਸਬੰਧ ਵਿੱਚ ਪਰਚਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕ- ਕੀਤਾ। ਵੀਰੋ, ਗੱਲ ਇਹ ਆ ਕਿ ਬਿਕਰਮ ਸਿੰਘ ਮਜੀਠੀਆ ਜਦੋਂ ਦੋ ਹਜ਼ਾਰ ਸੱਤ ਤੋਂ ਪਹਿਲਾਂ ਮਜੀਠਾ ਹਲਕਾ ਵਿੱਚ ਆਇਆ, ਉਸ ਵੇਲੇ ਦਾ ਪਿਛੋਕੜ ਇਹਦਾ ਕੋਈ ਏਡਾ ਵਧੀਆ ਨਹੀਂ ਸੀ। ਬਿਲਕੁਲ ਦੇਣਦਾਰੀਆਂ ਇਹਨਾਂ ਦੇ ਪਰਿਵਾਰ ਦੇ ਸਿਰ ਤੇ ਖੜੀਆਂ ਸੀ। ਇਸ ਬੰਦੇ ਨੇ ਹਲਕਾ ਮਜੀਠਾ ਤੋਂ ਇਲੈਕਸ਼ਨ ਲੜ ਕੇ ਜਿੱਤ ਪ੍ਰਾਪਤ ਕਰਕੇ ਵਿਧਾਨ ਸਭਾ ਵਿੱਚ ਪਹੁੰਚ ਕੇ ਕੈਬਨਿਟ ਮੰਤਰੀ ਬਣ ਕੇ ਹਲਕਾ ਮਜੀਠਾ ਦੇ ਸੂਝਵਾਨ ਮੋ- ਮਾਨਯੋਗ ਵੋਟਰਾਂ ਦੇ ਸਿਰ ਤੇ ਫਿਰ ਇਸ ਨੇ ਦੋ ਹਜ਼ਾਰ ਸੱਤ ਤੋਂ ਬਾਅਦ ਜੋ ਚਿੱਟੇ ਦੇ ਕਾਰੋਬਾਰ ਨੂੰ ਅੰਜਾਮ ਦਿੱਤਾ, ਉਸ ਕਰਕੇ ਅੱਜ ਇਹ ਸਲਾਖਾਂ ਦੇ ਪਿੱਛੇ ਹੈ। ਵੀਰੋ, ਗੱਲ ਇਹ ਆ, ਸੱਤ ਤੋਂ ਸ਼ੁਰੂ ਹੁੰਦੀ ਆ ਨਜਾਇਜ਼ ਪਰਚਿਆਂ ਦੀ ਰਾਜਨੀਤੀ। ਨਜਾਇਜ਼ ਪਰਚਿਆਂ ਦੇ ਸ਼ਿਕਾਰ ਹਲਕਾ ਮਜੀਠਾ ਦੇ ਕਾਂਗਰਸੀ ਵਰਕਰ ਤੇ ਕਾਂਗਰਸੀ ਪਰਿਵਾਰ ਦਿਨ ਬ ਦਿਨ ਢਾਏ ਜਾਣ ਲੱਗੇ, ਜਿਸ ਦੇ ਸ਼ਿਕਾਰ ਅਸੀਂ ਗੋਗਾ ਮਜੀਠਾ ਜੀ, ਸਾਡੇ ਸਾਬਕਾ chairman market committee Majitha Sardar Balwinder Singh Marri ji, market committee Mehta ਦੇ ਸਾਬਕਾ ਚੇਅਰਮੈਨ ਸਰਦਾਰ ਮੋਹਨ ਸਿੰਘ ਨਿੱਬਰਵਿੰਡ ਜੀ, ਸਾਡੇ ਜੁਝਾਰੂ ਵੀਰ ਸਰਦਾਰ ਕੁਲਵਿੰਦਰ ਸਿੰਘ ਪਾਲੀ ਜੀ, ਸਾਡੇ ਅਪਰਮਦੀਪ ਸਿੰਘ ਅਪੂ ਜੀ, ਹੋਰ ਅਨੇਕਾਂ ਹਲਕਾ ਮਜੀਠਾ ਦੇ ਕਾਂਗਰਸੀ ਵਰਕਰ ਨਜਾਇਜ਼ ਪਰਚਿਆਂ ਦੀ ਭੇਟ ਚੜ੍ਹੇ। ਉਹਨਾਂ ਤੇ ਉਸ ਵੇਲੇ ਦੀ ਸਰਕਾਰ ਨੇ ਬਿਕਰਮ ਸਿੰਘ ਮਜੀਠੀਏ ਦੀ ਹੁਕਮ ਨੂੰ ਮੰਨਦੇ ਹੋਏ ਪੰਜਾਬ ਪੁਲਿਸ ਨੇ ਬਹੁਤ ਥਰਡ ਡਿਗਰੀ ਦਾ ਅਤਿਆਚਾਰ ਕੀਤਾ। ਵੀਰੋ, ਕਾਂਗਰਸੀ ਵਰਕਰ ਹਲਕਾ ਮਜੀਠਾ ਦਾ ਆਪਣੇ ਘਰ, ਆਪਣੇ ਪਰਿਵਾਰ ਵਿੱਚ ਉਸ ਤੇ ਪਰਚਾ ਬਠਿੰਡਾ, ਮੋਹਾਲੀ, ਗੋਗਾ ਮਜੀਠਾ ਜੀ ਬਾਰਾਂ ਸਾਲ ਤਿੰਨ ਮਹੀਨੇ ਇਹਨਾਂ ਨੇ ਉਸ ਪਰਚੇ ਦਾ ਮਾਨਸਿਕ ਤਸੀਹਾ ਝੱਲਿਆ।
ਕਾਹਦੇ ਪਰਚਾ ਕਾਹਦਾ ਸੀ?
ਮੋਟਰਸਾਈਕਲ ਚੋਰੀ ਦਾ ਜੀ।
ਮੋਟਰਸਾਈਕਲ ਚੋਰੀ ਦਾ ਪਰਚਾ ਦਰਜ ਕੀਤਾ ਗਿਆ, ਜਦੋਂ ਕਿ ਇਹ ਪਰਿਵਾਰ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਇਸ ਪਰਿਵਾਰ ਨੇ ਆਜ਼ਾਦੀ ਤੋਂ ਪਹਿਲਾਂ ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧ ਵਾਸਤੇ ਸੰਘਰਸ਼ ਕੀਤੇ ਜਾਂਦੇ ਰਹੇ, ਉਸ ਵੇਲੇ ਦੇ ਅਕਾਲੀ ਆਗੂ ਇਹਨਾਂ ਦੇ ਪੜਦਾਦਾ ਜੀ ਜਥੇਦਾਰ ਸਰਦਾਰ ਸਰੈਨ ਸਿੰਘ ਮਜੀਠਾ ਜੀ, ਜਿਨ੍ਹਾਂ ਨੇ ਵੱਖ-ਵੱਖ ਮੋਰਚਿਆਂ ਤੇ ਉਸ ਵੇਲੇ ਸਿੱਖ ਕੌਮ ਦੀ ਅਗਵਾਈ ਕੀਤੀ। ਇਹਨਾਂ ਦੇ ਦਾਦਾ ਜੀ ਸਰਦਾਰ ਰਾਮ ਸਿੰਘ ਮਜੀਠਾ ਜੀ ਅੰਗਰੇਜ਼ ਗੌਰਮੈਂਟ ਦੇ ਖਿਲਾਫ ਆਜ਼ਾਦੀ ਵਾਸਤੇ ਲੜਾਈ ਲੜਦੇ ਕਈ ਵਾਰ ਜੇਲ੍ਹਾਂ 'ਚ ਗਏ। ਮਤਲਬ ਇਸ ਪਰਿਵਾਰ ਦੀ ਕੋਈ ਜੇ ਆਪਾਂ ਜਾਣ ਪਛਾਣ ਦੀ ਗੱਲ ਕਰੀਏ ਤਾਂ ਇਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਪਰ ਇਹਨਾਂ ਤੇ ਇੱਕ ਘਟੀਆ ਤੋਹਮਤ ਲਾ ਕੇ ਬਿਲਕੁਲ ਬਿਕਰਮ ਨੇ ਆਪਣੀ ਸੋਚ ਦਾ ਸਬੂਤ, ਘਟੀਆ ਸੋਚ ਦਾ ਸਬੂਤ ਦਿੰਦੇ ਹੋਏ ਇੱਕ ਸਕੂਟਰ ਚੋਰੀ ਦਾ ਪਰਚਾ ਦਰਜ ਕਰਵਾਇਆ।
ਪੰਮਾ ਜੀ, ਤੁਹਾਡੇ ਤੇ ਕਾਹਦੇ ਪਰਚੇ ਦਰਜ ਹੋਏ, ਆਪਣੇ ਬਾਰੇ ਦੱਸੋ।
ਮੇਰੇ ਤੇ ਵੀਰੋ ਇਹਨੇ ਨਜਾਇਜ਼ ਇੱਥੇ ਇਹ ਇੱਕ ਨਾ ਦੋ ਹਜ਼ਾਰ ਸਤਾਰਾਂ ਦਾ ਇਲੈਕਸ਼ਨ ਚੱਲ ਰਿਹਾ ਸੀ, ਇਸ ਦੇ ਬੰਦੇ ਮਜੀਠਾ ਸਾਡਾ ਵਾਰਡ ਨੰਬਰ ਪੰਜ ਹੈ, ਉੱਥੇ ਇਹਨੇ ਬੰਦੇ ਆਪਣੇ ਲਾਏ ਸੀ ਪੈਸੇ ਵੰਡਣ ਵਾਸਤੇ। ਅਸੀਂ ਉਹਨਾਂ ਨੂੰ ਰੋਕਿਆ ਜਾ ਕੇ, ਤੇ ਜਦੋਂ ਉਹਨਾਂ ਕੋਲੋਂ ਅਸੀਂ ਪੁੱਛਗਿੱਛ ਕੀਤੀ, ਉਹ ਬੰਦੇ ਸਾਰੇ ਜਲੰਧਰ ਦੇ ਫੜੇ ਗਏ ਤੇ ਉਹਨਾਂ ਦੇ ਕੋਲ ਉਸ ਵੇਲੇ ਕਾਫੀ ਮਾਤਰਾ ਵਿੱਚ ਰੁਪਈਏ ਤੇ ਇੱਕ ਡਾਇਰੀ ਫੜੀ ਗਈ, ਜਿਹਦੇ ਉੱਪਰ ਉਹਨਾਂ ਨੇ ਨੋਟ ਕੀਤਾ ਸੀ ਵੀ ਆਪਾਂ ਕਿਸੇ ਨੂੰ ਕੀ ਦੇਣ ਜਾ ਰਹੇ ਜਾਂ ਕਿਸੇ ਨੂੰ ਕੀ ਦਿੱਤਾ। ਉਸ ਵੇਲੇ ਸਾਡੇ ਇੱਥੇ ਇਲੈਕਸ਼ਨ ਦੇ ਓਬਜ਼ਰਵਰ ਆਏ ਤੇ ਉਹਨਾਂ ਨੇ ਉਹਨਾਂ ਨੂੰ ਫੜ ਕੇ ਪਰਚਾ ਦਰਜ ਕਰ ਦਿੱਤਾ। ਤੇ ਸਵੇਰੇ ਸਾਨੂੰ ਪਤਾ ਲੱਗਾ ਕਿ ਸਾਡੇ ਤੇ ਵੀ ਇਹਨੇ ਉਸ ਵੇਲੇ ਸਰਕਾਰ ਦੇ ਜ਼ੋਰ ਨਾਲ ਨਜਾਇਜ਼ ਪਰਚਾ ਦਰਜ ਕਰਾਤਾ
ਕਿਸ ਚੀਜ਼ ਦਾ?
ਵੀ ਤੁਸੀਂ ਇਹਨਾਂ ਦੀ ਧਾਰਮਿਕ ਚਿੰਨ੍ਹਾਂ ਨੂੰ ਬੇਅਦਬੀ ਕੀਤੀ ਹੈ। ਬਿਲਕੁਲ ਸਾਡਾ ਉਸ ਵੇਲੇ ਬਿਲਕੁਲ ਵੀਡੀਓਗ੍ਰਾਫੀ ਹੋਈ, ਕੋਈ ਵੀ ਉਹਦੇ ਵਿੱਚ ਸਾਡੇ ਵੱਲੋਂ ਉਹਨਾਂ ਦੀ ਬੇਅਦਬੀ ਜਾਂ ਕੋਈ ਉਹਨਾਂ ਦਾ ਧਾਰਮਿਕ ਚਿੰਨ੍ਹਾਂ ਨੂੰ ਨਹੀਂ ਛੂਹਿਆ ਗਿਆ, ਪਰ ਇਸ ਦਾ ਸਰਕਾਰੀ ਜ਼ੋਰ ਹੋਣ ਕਰਕੇ ਇਹਨੇ ਉਹ ਸਾਡੇ ਨਾਲ ਧੱਕੇਸ਼ਾਹੀ ਕੀਤੀ।
ਉਹ ਕਹਿੰਦੇ ਆ ਵੀ ਸਰ, ਜਿਹੜੇ ਮਜੀਠੇ ਦੇ ਹੋਰ ਵੀ ਲੋਕ ਨੇ, ਉਹਨਾਂ ਤੇ ਕਾਂਗਰਸ ਵੱਲੋਂ ਵੀ ਪਰਚੇ ਦਰਜ ਕੀਤੇ ਗਏ ਨੇ, ਹੁਣ ਆਮ ਪਾਰਟੀ ਵੱਲੋਂ ਵੀ ਪਰਚੇ ਦਰਜ ਕੀਤੇ ਗਏ ਨੇ।
ਪਾਰਟੀ ਬਾਈ ਹੋਈ ਆ।
ਵੀਰੋ, ਦੋ ਹਜ਼ਾਰ ਸੱਤ ਤੋਂ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਿਹਾ, ਜਿਹੜੀ ਗੱਲ ਤੁਹਾਡੇ ਔਨ ਕੈਮਰਾ ਕਰਾਂਗੇ। ਤੁਸੀਂ ਹਲਕਾ ਮਜੀਠਾ ਤੇ ਡੇਢ ਸੌ ਪਿੰਡ ਦੇ ਵਿੱਚ ਜਾ ਕੇ ਵੈਰੀਫਾਈ ਕਰਿਓ ਤੇ ਫਿਰ ਸਾਡੀ ਨਿਊਜ਼ ਨੂੰ ਆਪਣੇ ਚੈਨਲ ਤੇ ਚਲਾਇਓ। ਵੀਰੋ, ਗੱਲ ਇਹ ਆ, ਦੋ ਹਜ਼ਾਰ ਸੱਤ 'ਚ ਜਦੋਂ ਮੰਤਰੀ ਬਣਦਾ, ਐਮ ਐਲ ਏ ਬਣ ਕੇ, ਬਿਲਕੁਲ ਤੁਸੀਂ ਪਤਾ ਕਰ ਸਕਦੇ ਜੇ ਵੀ ਕਿੰਨੇ ਕਾਂਗਰਸੀ ਪਰਿਵਾਰ, ਕਿੰਨੇ ਕਾਂਗਰਸੀ ਵਰਕਰ ਇਹਨੇ ਟਾਰਗੇਟ ਕੀਤੇ। ਦਸ ਸਾਲ ਇਹਦੀ ਸਰਕਾਰ ਸਤਾਰਾਂ ਤੱਕ, ਉਸ ਤੋਂ ਬਾਅਦ ਵਿੱਚ ਦੋ ਹਜ਼ਾਰ ਸਤਾਰਾਂ ਵਿੱਚ ਇਸ ਦੇ ਚਾਚੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ ਤੇ ਕਾਂਗਰਸੀ ਵਰਕਰਾਂ ਦਾ ਫੇਰ ਉਸੇ ਤਰ੍ਹਾਂ ਹੀ ਸ਼ੋਸ਼ਣ ਹੋਇਆ। ਅਸੀਂ ਫੇਰ ਬੇਕਸੂਰ ਰਗੜੇ ਜਾਂਦੇ ਰਹੇ। ਵੀਰੋ, ਗੱਲ ਇਹ ਆ, ਆਹ ਜਿਹੜੀ ਸਵਾ ਤਿੰਨ ਸਾਲ ਸਰਕਾਰ ਭਗਵੰਤ ਮਾਨ ਦੀ ਚੱਲੀ ਹੈ, ਮੈਂ ਤਾਂ ਵਧਾਈ ਦੇਣੀ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਵੀ ਜਿਨ੍ਹਾਂ ਦੀਆਂ ਬਾਸੀਸਾਂ ਨੇ ਇਹਨੂੰ ਜੇਲ੍ਹ 'ਚ ਘੱਲਿਆ। ਨਹੀਂ ਤੇ ਭਗਵੰਤ ਮਾਨ ਦੀ ਸਰਕਾਰ ਤੇ ਤਾਂ ਫਰੈਂਡਲੀ ਮੈਚ ਖੇਡਣ ਡਈ। ਸੱਚੀ ਗੱਲ ਆ, ਮੈਂ ਤੇ ਸਮੇਂ-ਸਮੇਂ ਨਾਲ ਇਹ ਮੁੱਦਾ ਮੀਡੀਆ ਦੇ ਵਿੱਚ ਚੁੱਕਦਾ ਰਿਹਾ ਵੀ ਭਗਵੰਤ ਮਾਨ ਜੀ, ਲੋਕਾਂ ਨਾਲ ਤੁਸੀਂ ਵਾਅਦਾ ਕਰਕੇ ਆਏ ਹੋ ਵੀ ਚਿੱਟੇ ਦੇ ਪੈਡਲਰ ਫੜ ਕੇ ਆਪਾਂ ਜੇਲ੍ਹਾਂ 'ਚ ਡੱਕਾਂਗੇ। ਸੋ ਵੀਰੋ, ਇਹਨਾਂ ਨੇ ਕੋਈ ਵੀ ਐਸਾ ਚੰਗਾ ਕੰਮ ਨਹੀਂ ਕੀਤਾ ਜਿਹਦੇ ਕਰਕੇ ਆਪਾਂ ਇਹ ਕਹਿ ਸਕੀਏ ਵੀ ਨਹੀਂ, ਇਹਦੇ ਨਾਲ ਨਜਾਇਜ਼ ਹੋਈ ਹੈ। ਮੈਂ ਸੋਚਦਾ ਵਾਂ ਵੀ ਮੇਰਾ ਕਹਿਣਾ ਆ, ਮੇਰਾ ਮੰਨਣਾ ਆ, ਹਲਕਾ ਮਜੀਠਾ ਦੇ ਜਿਹੜੇ ਕਾਂਗਰਸੀ ਵਰਕਰਾਂ ਨਾਲ ਧੱਕੇਸ਼ਾਹੀ ਹੋਈ ਸੀ, ਉਸ ਦੀ ਅੱਜ ਇਹਨੂੰ ਸਜ਼ਾ ਮਿਲੀ ਆ। ਵੀਰੋ, ਗੱਲ ਇਹ ਆ, ਇੱਕ ਭਾਵੁਕ ਸੀਨ ਇਹਨੇ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਵੇਖਿਆ ਹੋਊਗਾ।
ਉਹ ਤੁਹਾਡੇ ਕਾਂਗਰਸੀ ਲੀਡਰ ਦੇ ਉਹਨਾਂ ਦਾ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਵੀ ਪਰਚਾ ਗਲਤ ਹੋਇਆ ਵਾ, ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ।
ਮੈਂ ਤੇ ਉਹਨਾਂ ਕਾਂਗਰਸੀ ਲੀਡਰਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਹਲਕਾ ਮਜੀਠਾ ਦੇ ਕਾਂਗਰਸੀ ਵਰਕਰਾਂ ਦੀ ਭਾਵਨਾਵਾਂ ਨਾਲ ਨਾ ਖੇਡੋ। ਯਾਰ, ਗੱਲ ਇਹ ਆ, ਇੱਥੇ ਬੜੀ ਧੱਕੇਸ਼ਾਹੀ ਹੋਈ ਆ, ਅਸੀਂ ਸਾਰੇ ਉਸ ਧੱਕੇਸ਼ਾਹੀਆਂ ਦਾ ਸ਼ਿਕਾਰ ਹੋਏ ਆ। ਮੈਂ ਅਜੇ ਕੁਝ ਤੁਹਾਡੇ ਕੋਲ ਨਾਮ ਘੱਟ ਰੱਖੇ ਨੇ, ਬੜੀ ਵੱਡੀ ਗਿਣਤੀ ਵਿੱਚ ਹਰ ਪਿੰਡ ਦੇ ਵਿੱਚੋਂ ਤੁਹਾਨੂੰ ਦੋ ਦੋ, ਚਾਰ ਚਾਰ, ਪੰਜ ਪੰਜ, ਸੱਤ ਜਿਹੜੇ ਸਰਗਰਮ ਕਾਂਗਰਸੀ ਵਰਕਰ ਮਿਲ ਜਾਣਗੇ ਜਿਨ੍ਹਾਂ ਨਾਲ ਉਸ ਵੇਲੇ ਧੱਕੇਸ਼ਾਹੀ ਹੋਈ। ਵੀਰੋ, ਗੱਲ ਆ, ਇੱਕ ਬੜਾ ਭਾਵੁਕ ਸੀਨ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਬਿਕਰਮ ਸਿੰਘ ਮਜੀਠੀਏ ਨੇ, ਕਿਵੇਂ ਆਪਣੇ ਬੱਚਿਆਂ ਨੂੰ ਗਲੇ ਲਾ ਰਿਹਾ। ਵੀਰੋ, ਸਾਡੇ ਮਜੀਠੇ ਦਾ ਇੱਕ ਰਹਿਣ ਵਾਲਾ ਹਿੰਦੂ ਪਰਿਵਾਰ ਤੋਂ ਸ੍ਰੀ ਗੋਲਡੀ ਕਪਾਈ ਜੀ, ਉਹ ਇੱਕ ਇੱਥੇ ਸਾਡੇ ਨਗਰ ਕੌਂਸਲ ਦਾ ਕਲਰਕ ਸੀ ਤੇ ਵੀਰੋ ਇਹਦੇ ਧੱਕੇਸ਼ਾਹੀ ਦਾ ਸ਼ਿਕਾਰ ਹੋਇਆ। ਇਹਨੇ ਆਪਣੇ ਕੁਝ ਅਕਾਲੀ ਵਰਕਰ ਘੱਲ ਕੇ ਜਬਰਨ ਉਹਦੇ ਦਫ਼ਤਰ ਵਿੱਚ ਪਹੁੰਚ ਕੇ ਉਹਦੀ ਜੇਬ ਵਿੱਚ ਪੈਸੇ ਪਾ ਕੇ ਵਿਜੀਲੈਂਸ ਰਾਹੀਂ ਚੁਕਾ ਕੇ ਉਹਨੂੰ ਖੜਿਆ ਗਿਆ ਤੇ ਉਹਦੇ ਪਰਿਵਾਰ ਨੇ ਜਿਹੜੀ ਨਜਾਇਜ਼ ਹਰਾਸਮੈਂਟ ਝੱਲੀ, ਵੀਰੋ, ਦੁੱਖ ਸੁਣਿਆ ਨਹੀਂ ਜਾਂਦਾ।
ਉਹਨੂੰ ਕੀ ਕਹਿ ਰਹੇ ਵਿਜੀਲੈਂਸ ਵਾਲੇ ਜਦੋਂ ਚੁੱਕ ਕੇ ਖੜ ਰਹੇ ਇੱਥੋਂ ਵੀ ਤੇਰੇ ਕੋਲ ਵੀ ਕੋਈ ਸਿਫਾਰਸ਼ ਹੈਗੀ ਤਾਂ ਕਰਵਾ ਦੇ। ਉਹ ਕਹਿੰਦਾ ਕੀ ਆ ਵੀ ਮੇਰੀ ਸਿਫਾਰਸ਼ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਆ। ਤੇ ਆਂਦਾ ਵੀ ਮੁੜ ਕੇ ਅੰਮ੍ਰਿਤਸਰ ਤੱਕ ਜਾਂਦਿਆਂ ਉਹਨਾਂ ਨੇ ਮੇਰੇ ਨਾਲ ਮੁੜ ਕੇ ਦੁਬਾਰਾ ਕੋਈ ਗੱਲ ਸਾਂਝੀ ਨਾ ਕੀਤੀ। ਵੀਰੋ, ਐਸੇ ਕਈ ਦੁਖਾਂਤ ਨੇ ਜਿਹੜੇ ਬਿਕਰਮ ਸਿੰਘ ਮਜੀਠੀਏ ਨੇ ਕਿਸੇ ਭਾਈਚਾਰੇ ਨੂੰ ਵੀ ਨਹੀਂ ਬਖਸ਼ਿਆ। ਮੈਂ ਵੀਰੋ ਗੱਲ ਹੋਰ ਤੁਹਾਡੇ ਨਾਲ ਥੋੜੀ ਲੰਬੀ ਕਰਨੀ ਚਾਹੁੰਦਾ। ਹਲਕਾ ਮਜੀਠਾ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੈਮੀਕਲ ਸ਼ਰਾਬ ਆਈ, ਜਿਹੜੀ ਦਿੱਲੀ ਤੋਂ ਕੈਮੀਕਲ ਆਉਂਦੇ, ਉਹ ਵੇਚਣ ਵਾਲੇ ਕੌਣ ਸੀ? ਜਿਨ੍ਹਾਂ ਨੇ ਵੇਚਿਆ ਉਹ ਕੌਣ ਸੀ? ਸਾਰੇ ਅਕਾਲੀ। ਮੈਂ ਅੱਜ ਵੀ ਕਹਿ ਰਿਹਾ, ਜਾ ਕੇ ਤੁਸੀਂ ਪਤਾ ਕਰ ਲਓ ਜੇ।
ਪਰ ਸਰਕਾਰ ਤੇ ਆਮ ਆਦਮੀ ਪਾਰਟੀ ਵੀ ਹੈ, ਕਿਸ ਤਰ੍ਹਾਂ ਵਿੱਚ ਹੀ ਆ ਰਹੇ ਨੇ ਉਹ?
ਵੀਰ, ਮਜੀਠੇ ਹਲਕੇ 'ਚ ਸਰਕਾਰ ਨਹੀਂ ਜੇ ਅਜੇ ਵੀ ਆਈ ਆਮ ਆਦਮੀ ਪਾਰਟੀ ਦੀ। ਸੱਚੀ ਗੱਲ ਜੀ, ਮੈਂ ਤੁਹਾਨੂੰ ਗਲਤ ਨਹੀਂ ਜੇ ਕਹਿ ਰਿਹਾ।
ਪਰ ਪੰਜਾਬ 'ਚ ਤੇ ਹੈਗੀ ਆ ਨਾ, ਪੰਜਾਬ 'ਚ।
ਮੈਂ ਕਿਹਾ ਜੀ ਪੰਜਾਬ 'ਚ ਸੌ ਵਾਰੀ ਹੋਵੇ, ਪੰਜਾਬ ਵਿੱਚ ਸੌ ਵਾਰੀ ਹੋਵੇ, ਪਰ ਮਜੀਠੇ ਹਲਕੇ 'ਚ ਅੱਜ ਵੀ ਸਰਕਾਰ ਨਹੀਂ ਹੈਗੀ।
ਹੂੰ।
ਜਾਓ ਕਿਸੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਪੁੱਛੋ ਵੀ ਸਰਕਾਰ ਹੈਗੀ ਤੇਰੀ, ਕਿਸੇ ਵਲੰਟੀਅਰ ਨੂੰ ਪੁੱਛ ਕੇ ਵੇਖੋ ਵੀ ਤੁਹਾਡੀ ਚੱਲਦੀ।
ਇੱਥੇ ਵੀ ਸਰਕਾਰ ਹੈ ਮਜੀਠੇ।
ਤੇ ਮਤਲਬ ਚੱਲਦੀ ਨਹੀਂ ਆਮ ਆਦਮੀ ਦੀ।
ਇੱਥੇ ਇੱਥੇ ਅੱਜ ਵੀ ਅਫਸਰਸ਼ਾਹੀ ਦੀ ਮਿਲੀ ਭੁਗਤ ਦੇ ਨਾਲ ਸਾਰੇ ਕੰਮ ਸਾਬਕਾ ਐਮਐਲਏ ਬਿਕਰਮ ਸਿੰਘ ਦੇ ਹੋ ਰਹੇ ਆ।
ਪਰ ਜਿਹੜੀ ਕਾਰਵਾਈ ਹੋਈ ਹੈ, ਦੋ ਹਜ਼ਾਰ ਸਤਾਈ ਦਾ ਕੋਈ ਅਸਰ ਪਏਗਾ ਮਜੀਠੇ ਹਲਕੇ 'ਤੇ?
ਵੀਰੋ, ਬਿਲਕੁਲ ਪਏਗਾ। ਆਉਣ ਵਾਲਾ ਸਮਾਂ ਮਜੀਠੇ ਹਲਕੇ ਦੇ ਵਿੱਚ ਵੀਰੋ ਲੋਕਾਂ ਦੇ ਪਹਿਲਾਂ ਹੀ ਮਨ ਬਣਾਏ, ਪਰ ਆ ਜੋ ਜੋ ਸਬੂਤ ਅੱਜ ਸਾਰੇ ਵਿਜੀਲੈਂਸ ਨੇ ਜਾਂ ਸਾਡੀ ਮਾਨਯੋਗ ਪੁਲਿਸ ਨੇ ਕੱਢ ਕੇ ਰੱਖੇ ਆ ਨਾ, ਇਹ ਜ਼ਰੂਰ ਲੋਕਾਂ ਦੇ ਅਸਰ ਕਰਨਗੇ। ਇਹ ਵੱਡਾ ਹਾਰ ਦਾ ਸਾਬਕਾ ਐਮਐਲਏ ਬਿਕਰਮ ਸਿੰਘ ਮਜੀਠੀਏ ਦੇ ਹਾਰ ਦਾ ਵੱਡਾ ਕਾਰਨ ਬਣਨਗੇ।
ਕੀ ਮੰਗ ਕਰਦੇ ਲਾਸਟ?
ਵੀਰੋ, ਮੰਗਾਂ ਤਾਂ ਸਾਡੀਆਂ ਬੜੀਆਂ ਨੇ। ਮੈਂ ਇਹ ਗੱਲ ਕਹਿਣੀ ਚਾਹੁੰਦਾ ਤੁਹਾਨੂੰ ਵੀ ਜਿਹੜੇ ਇੱਥੇ ਸਾਡੇ ਮਜੀਠੇ ਹਲਕੇ ਵਿੱਚ ਇਹਨੇ ਅੰਗਰੇਜ਼ਾਂ ਵਾਲੀ ਪਾਲਿਸੀ ਤੇ ਘਰ ਘਰ ਪਾ, ਮਤਲਬ ਹਲਕਾ ਮਜੀਠਾ ਵਿੱਚ ਯਾਰ ਇਹਨੇ ਨਾ ਅੰਗਰੇਜ਼ਾਂ ਵਾਲੀ ਪਾਲਿਸੀ ਤੇ ਰਾਜਨੀਤੀ ਕੀਤੀ, ਭਰਾ ਨਾਲੋਂ ਭਰਾ ਵੱਖ ਕਰ ਦਿੱਤੇ, ਭਾਈਚਾਰੇ ਨਾਲ ਭਾਈਚਾਰੇ ਵੱਖ ਕਰ ਦਿੱਤੇ, ਪਾੜ ਕੇ ਉਹਨਾਂ ਨੂੰ ਨਜਾਇਜ਼, ਮੈਂ ਇਹ ਤੇ ਕਹੂੰਗਾ ਵੀ ਨਜਾਇਜ਼ ਪਰਚੇ ਕਰਾ ਕੇ ਵੀ ਨਜਾਇਜ਼ ਪਰਚੇ ਕਰਾ ਕੇ ਵੀ ਕਈ ਇਹਨੇ ਸਾਡੇ ਕਾਂਗਰਸੀ ਵਰਕਰ ਜਿਹੜੇ ਪਿੰਡਾਂ ਦੇ ਸੀ, ਉਹ ਇਹਨੇ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਵਾਏ। ਵੀਰੋ, ਗੱਲ ਇਹ ਆ, ਮੈਂ ਤੇ ਇਹ ਕਹਿਣਾ ਚਾਹੁੰਦਾ ਤੁਹਾਨੂੰ, ਜਿਹੜੇ ਬਿਕਰਮ ਮਜੀਠੀਆ ਪੰਜਾਬ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਬਾਅਦ ਪੰਜਾਬ ਨੂੰ ਕੀ ਦੇਣ ਇਹਨਾਂ ਦੀ? ਬਿਕਰਮ ਸਿੰਘ ਮਜੀਠੀਆ ਦੀ ਪੰਜਾਬ ਨੂੰ ਦੇਣ ਚਿੱਟੇ ਦੀ। ਉਸ ਤੋਂ ਬਾਅਦ ਵਿੱਚ ਕਈ ਸਾਡੇ ਅੱਜ ਨੌਜਵਾਨ ਨੇ ਬਿਲਕੁਲ ਜਿਹੜੇ ਸਾਡੇ ਚੰਗੀ ਜ਼ਿੰਦਗੀ ਜੀ ਰਹੇ ਸੀ, ਉਹ ਗੈਂਗਵਾਰ ਦੀ ਭੇਟ ਚੜੇ। ਵੀਰੋ, ਗੱਲ ਇਹ ਆ, ਇਹਨਾਂ ਨੇ ਪੰਜਾਬ ਵਾਸਤੇ ਨਹੀਂ, ਇਹਨਾਂ ਨੇ ਤੇ ਇੱਕ ਆਪਣੇ ਪਾਰਟੀ ਨੂੰ ਲਿਮਟਿਡ ਅਦਾਰਾ ਬਣਾ ਕੇ ਪੰਜਾਬ ਨੂੰ ਲੁੱਟਣ ਵਿੱਚ ਕੋਈ ਕਸਰ ਨਹੀਂ ਛੱਡੀ, ਜਿਹਦੀ ਅੱਜ ਮਿਸਾਲ ਵਿਜੀਲੈਂਸ ਦੁਆਰਾ ਕੀਤੇ ਪਰਚੇ ਵਿੱਚ ਤੁਹਾਨੂੰ ਸਾਹਮਣੇ ਨਜ਼ਰ ਆ ਰਹੀ ਹੈ। ਵੀਰੋ, ਗੱਲ ਇਹ ਆ, ਇਹਦੇ ਖਿਲਾਫ ਕਿਹੜੀਆਂ ਕਿਹੜੀਆਂ ਇਨਕੁਆਰੀਆਂ ਹੋਈਆਂ?
ਉਹ ਇਨਕੁਆਇਰੀ ਕਰਨ ਵਾਲੇ ਦੋ ਹਜ਼ਾਰ ਚੌਦਾਂ ਦੇ ਵਿੱਚ ਦਸੰਬਰ ਮਹੀਨਾ ਸੀ, ਈਡੀ ਦੇ ਡਿਪਟੀ ਡਾਇਰੈਕਟਰ ਸਰਦਾਰ ਨਰਿੰਜਨ ਸਿੰਘ ਜੀ ਨੇ ਇਹਨੂੰ ਬੁਲਾਇਆ ਤੇ ਵੀਰੋ ਇੱਕ ਦਿਨ ਹੀ ਗਿਆ। ਉਸ ਵੇਲੇ ਦੀਆਂ ਤੁਸੀਂ ਨਿਊਜ਼ ਕੱਢ ਕੇ ਦੇਖ ਲਓ, ਅਖਬਾਰਾਂ ਦੀਆਂ ਕਟਿੰਗ ਕੱਢ ਕੇ ਦੇਖ ਲਓ ਕਿ ਇਹਨੇ ਉੱਥੇ ਦੋ ਵਾਰ ਸੱਤ ਘੰਟੇ ਦੀ ਇਨਵੈਸਟੀਗੇਸ਼ਨ ਦੇ ਵਿੱਚ ਦੋ ਵਾਰ ਅੰਦਰ ਪਾਣੀ ਮੰਗ ਕੇ ਪੀਤਾ। ਬਾਹਰ ਨਿਕਲਦਿਆਂ ਇਹਨੇ ਪਾਣੀ ਦੀ ਮੰਗ ਕੀਤੀ। ਕੀ ਸੀ ਇਹਦੇ ਕੋਲ? ਉਹਦੇ ਸਵਾਲਾਂ ਦੇ ਜਵਾਬ ਨਹੀਂ ਸੀ ਵੀ ਆਹ ਪੈਸੇ ਕਿੱਥੋਂ ਕਿੱਥੇ ਆਏ, ਸੱਤੇ ਪਿੰਦੀ ਨਾਲ ਜਾਂ ਚਾਹਲ ਨਾਲ ਤੇਰਾ ਕੀ ਰਿਸ਼ਤਾ ਹੈ, ਉਹਨਾਂ ਦੇ ਤੇਰੇ ਕੀ ਸੰਬੰਧ ਨੇ, ਉਹ ਡਰੱਗ ਪੈਡਲਰ ਨੇ, ਉਹ ਸਾਰੇ ਇੱਥੇ ਡਰੱਗ ਦਾ ਚਿੱਟੇ ਦਾ ਧੰਦਾ ਕਰਦੇ ਆ, ਸਿੰਥੈਟਿਕ ਡਰੱਗ ਦਾ ਕਾਰੋਬਾਰ ਹੈ ਤੇਰਾ ਉਹਨਾਂ ਨਾਲ। ਇਹਦੇ ਕੋਲ ਉਹਨਾਂ ਦੇ ਸਵਾਲਾਂ ਦੇ ਜਵਾਬ ਨਾ ਹੋਏ। ਉਸ ਅਫਸਰ ਨੂੰ ਇਹਦੀ ਭੈਣ ਉਸ ਵੇਲੇ ਕੇਂਦਰ ਦੇ ਵਿੱਚ ਵਜ਼ੀਰ ਸੀ, ਮਾਨਯੋਗ ਅਫਸਰ ਨੂੰ ਉਸ ਵੇਲੇ ਇਹਨਾਂ ਨੇ ਹਰਾਸਮੈਂਟ ਕੀਤਾ।
ਪੰਮਾ ਜੀ, ਤੁਹਾਡੀ ਸਰਕਾਰ ਵੀ ਰਹੀ ਹੈ ਕਾਂਗਰਸ ਦੀ, ਉਸ ਤੋਂ ਬਾਅਦ ਤੁਹਾਡੇ ਜਿਹੜੇ ਪਰਚੇ ਉਸ ਤੋਂ ਬਾਅਦ ਕੈਂਸਲ ਨਹੀਂ ਹੋਏ ਕੋਈ?
ਵੀਰੋ ਗੱਲ ਇਹ ਆ, ਪਰਚੇ ਰੱਦ ਹੁੰਦੇ ਕਿਵੇਂ ਜਦੋਂ ਚਾਚੇ ਭਤੀਜੇ ਦੀ ਤਾਂ ਸਰਕਾਰ ਸੀ? ਸਾਡੇ ਤੇ ਤਾਂ ਉਸ ਸਰਕਾਰ 'ਚ ਵੀ ਪਰਚੇ ਹੋਏ, ਜਿਹੜੀ ਸਾਡੀ ਆਪਣੀ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਸਰਕਾਰ ਹੈ, ਉਹਦੇ 'ਚ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤੇ ਫਿਰ ਤੁਸੀਂ ਕਿਹਨੂੰ ਮਾੜਾ ਕਹੋਗੇ? ਆਪਣੀ ਸਰਕਾਰ ਨੂੰ ਮਾੜਾ ਕਹੋਗੇ ਕਿ ਅਕਾਲੀ ਦਲ ਨੂੰ ਮਾੜਾ ਕਹੋਗੇ?
ਵੀਰੋ ਗੱਲ ਆ, ਸਾਡੇ ਵਾਸਤੇ ਨਾ ਉਸ ਵੇਲੇ ਤਾਂ ਕੈਪਟਨ ਅਮਰਿੰਦਰ ਵੀ ਮਾੜਾ ਸੀਗਾ। ਕੈਪਟਨ ਅਮਰਿੰਦਰ ਨੂੰ ਮਾੜਾ ਤਾਂ ਕਹਿੰਦੇ, ਉਹ ਸਾਡਾ ਪੰਜਾਬ ਦਾ ਮੁੱਖ ਮੰਤਰੀ ਸੀ ਤੇ ਉਹਨੇ ਬਠਿੰਡਾ ਵਿਖੇ ਵੱਡੀ ਰੈਲੀ ਦੇ ਦੌਰਾਨ ਸਹੁੰ ਖਾਧੀ ਸੀ, ਗੁਟਕਾ ਸਾਹਿਬ ਫੜ ਗਿਆ ਹੱਥ 'ਚ, ਵੀ ਮੈਂ ਪੰਜਾਬ ਦੇ ਜਿਹੜੇ ਵੱਡੇ ਵੱਡੇ ਡਰੱਗ ਪੈਡਲਰ ਨੇ, ਬਿਕਰਮ ਦਾ ਨਾਂ ਲੈ ਕੇ ਕਿਹਾ ਉਹਨੇ ਵੀ ਮੈਂ ਫੜ ਕੇ ਚੌਂ ਹਫ਼ਤਿਆਂ 'ਚ ਅੰਦਰ ਦਿਆਂਗਾ, ਜਾਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਹੈ ਸੁਖਬੀਰ ਕਿਆਂ ਨੂੰ, ਬਾਦਲ ਕਿਆਂ ਨੂੰ ਮੈਂ ਫੜ ਕੇ ਅੰਦਰ ਦਿਆਂਗਾ, ਪਰ ਨਹੀਂ ਕੀਤਾ ਉਹਨੇ। ਉਸ ਨੂੰ ਸਜ਼ਾ ਮਿਲੀ, ਅੱਜ ਉਹਦਾ ਪਰਿਵਾਰ ਸਿਆਸਤ 'ਚ ਲੱਭਦਾ ਕਿੱਥੇ? ਇਸੇ ਤਰ੍ਹਾਂ ਹੀ ਵੀਰ, ਪੰਜਾਬ ਦੀ ਜਿਹੜੀ ਧਰਤੀ ਆ ਸਾਡੀ, ਇਹ ਗੁਰੂਆਂ ਪੀਰਾਂ ਮਹਾਰਾਜਾਂ ਦੀ ਧਰਤੀ ਆ। ਜਿਸ ਵੀ ਇਨਸਾਨ ਨੇ ਜਾਂ ਜਿਸ ਵੀ ਪਾਰਟੀ ਨੇ ਇਸ ਪੰਜਾਬ ਦੀ ਧਰਤੀ ਨਾਲ ਜਾਂ ਪੰਜਾਬ ਵਿੱਚ ਰਹਿਣ ਵਾਲੇ ਲੋਕਾਂ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਗਲਤ ਕੀਤੀ, ਕੋਈ ਵੀ ਗਲਤੀ ਕੀਤੀ, ਕੋਈ ਵਾਅਦਾ ਖਿਲਾਫੀ ਕੀਤੀ, ਉਹਨਾਂ ਦੀ ਭਾਵਨਾਵਾਂ ਨਾਲ, ਜਜ਼ਬਾਤਾਂ ਨਾਲ ਖੇਡ ਕੇ ਕੋਈ ਇਹਨਾਂ ਨੇ ਗਲਤ ਕੀਤਾ, ਉਹਨੂੰ ਇਸ ਚੀਜ਼ ਦੀ ਮੁਆਫੀ ਨਹੀਂ ਮਿਲਣੀ, ਬਿਲਕੁਲ ਨਹੀਂ ਮਿਲਣੀ।
ਕਿ ਇੱਕ ਤੇ ਬੜਾ ਪੁਰਾਣਾ ਇਸ਼ੂ ਆ ਕਿ ਦੋ ਹਜ਼ਾਰ ਪੰਦਰਾਂ ਦੇ ਕਰੀਬ, ਚੌਦਾਂ ਦੇ, ਜਿਹੜਾ ਛੇ ਹਜ਼ਾਰ ਕਰੋੜ ਦਾ ਸਿੰਥੈਟਿਕ ਡਰੱਗ ਦਾ, ਉਹ ਹਲੀ ਮੁੱਕਾ ਨਹੀਂ ਜੀ। ਉਹਦੇ ਵਿੱਚ ਛੇ ਮਹੀਨੇ ਕੈਦ ਆਪਣਾ ਸਜ਼ਾ ਵੀ ਕੱਟ ਕੇ ਆਇਆ ਹੈ ਬਿਕਰਮ ਸਿੰਘ ਮਜੀਠੀਆ। ਹੁਣ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਆ, ਉਹਦੇ ਸਬੰਧ ਦੇ ਵਿੱਚ ਸਰਕਾਰ ਦੇ ਮੁਤਾਬਕ ਪੁਖਤਾ ਸਬੂਤਾਂ ਦੇ ਨਾਲ ਉਹਨਾਂ ਨੂੰ ਵਿਜੀਲੈਂਸ ਨੇ ਇਨਵੈਸਟੀਗੇਸ਼ਨ ਕਰਨ ਵਾਸਤੇ ਬੁਲਾਇਆ ਸੀਗਾ ਪਹਿਲੋਂ, ਪਰ ਹੁਣ ਨਹੀਂ ਗਏ, ਉਹਨਾਂ ਨੂੰ ਜਬਰੀ ਉਹਨਾਂ ਨੂੰ ਖੜਨਾ ਪੈ ਗਿਆ।
ਹੋਰ ਤੁਹਾਡੇ ਨਾਲ ਵਧੀਕੀ ਕੀ ਹੋਈ, ਦਸਵੀਂ ਦਾ ਦੱਸ ਦਿਓ।
ਸਾਡੇ ਪਰਿਵਾਰ ਨਾਲ ਜੀ ਵਧੀਕੀ ਇਸ ਤਰ੍ਹਾਂ ਕਿ ਦੋ ਹਜ਼ਾਰ ਸੱਤ ਦੋ ਹਜ਼ਾਰ ਛੇ ਦੇ ਵਿੱਚ ਇਹਨੇ ਆਪਣੇ ਕਦਮ ਜਿਹੜੇ ਆ ਮਜੀਠੇ ਹਲਕੇ 'ਚ ਪਾਏ। ਸੱਤ ਦੇ ਵਿੱਚ ਸਰਕਾਰ ਬਦਲ ਗਈ, ਇਹ ਐਮ ਐਲ ਏ ਬਣ ਕੇ ਮਿਨਿਸਟਰ ਬਣ ਗਿਆ। ਉਸ ਦਿਨ ਤੋਂ ਇਹਨਾਂ ਨੇ ਹੌਲੀ ਹੌਲੀ ਕਾਂਗਰਸੀ ਜਿਹੜੇ ਇਹ ਇਹਦੇ ਨਾਲ ਨਹੀਂ ਸੀ ਚੱਲੇ, ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ।
ਉਹਦੇ ਤਹਿਤ ਹੀ ਇਹਨਾਂ ਨੇ ਸਭ ਤੋਂ ਪਹਿਲਾਂ ਦੋ ਹਜ਼ਾਰ ਬਾਰਾਂ ਜਨਵਰੀ ਨਾ ਦੋ ਹਜ਼ਾਰ ਬਾਰਾਂ ਜਨਵਰੀ ਚਾਰ, ਉਹਦੇ ਵਿੱਚ ਮੇਰੇ ਤੋਂ ਵੱਡੇ ਬ੍ਰਦਰ ਡਾਕਟਰ ਵਿੱਕੀ ਛੋਟਾ ਨਾਂ ਆ, ਉਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਾਇਆ, ਜਿਹਦੇ ਵਿੱਚ ਲੰਬੀ ਲੜਾਈ ਲੜਨ ਦੇ ਬਾਵਜੂਦ ਮਾਨਯੋਗ ਅਦਾਲਤ ਨੇ ਬਾਇੱਜ਼ਤ ਬਰੀ ਕੀਤਾ। ਉਹ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਇਕੱਤੀ ਮਈ ਨੂੰ ਮੇਰੇ ਤੇ ਚੋਰੀ ਦਾ ਪਰਚਾ ਦਰਜ ਕਰਾਇਆ ਮੋਹਾਲੀ ਫੇਸ ਵਨ ਥਾਣੇ ਦੇ ਵਿੱਚ। ਆਪਣਾ ਬਾਰਾਂ ਸਾਲ ਤਿੰਨ ਮਹੀਨੇ ਉੱਥੇ ਮਾਨਯੋਗ ਅਦਾਲਤ ਨੇ ਮੈਨੂੰ ਫੇਰ ਬ- ਬਰੀ ਕਰਤਾ। ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦਾ ਰਿਹਾ, ਪਰ ਨਾ ਅਸੀਂ ਇਹ ਤੋਂ ਪਹਿਲਾਂ ਡਰੇ ਸੀਗੇ ਤੇ ਹੁਣ ਤਾਂ ਮਤਲਬ ਹੀ ਨਹੀਂ ਨਾ ਬਣਦਾ। ਇਹ ਇਹ ਅੰਗਰੇਜ਼ਾਂ ਦੇ ਪਿੱਠੂ ਦਾ ਫਰਜ਼ੰਦ ਆ, ਅਸੀਂ ਦੇਸ਼ ਭਗਤ ਪਰਿਵਾਰ ਦੇ ਆ। ਜਿਸ ਤਰ੍ਹਾਂ ਇਹ ਝੁਕਾਉਣਾ ਚਾਹੁੰਦਾ ਸੀਗਾ, ਨਹੀਂ ਝੁਕਦੇ ਅਸੀਂ, ਨਾ ਝੁਕੇ ਆ ਨਾ ਝੁਕਾਂਗੇ। ਜਿੰਨਾ ਮਰਜ਼ੀ ਇਹ ਜ਼ੋਰ ਲਾ ਲੇ, ਹੁਣ ਵੀ ਲਾ ਲੇ, ਪਹਿਲਾਂ ਵੀ ਲਾਉਂਦਾ ਰਿਹਾ, ਅਸੀਂ ਨਹੀਂ ਡਰਦੇ ਇਹ ਤੋਂ। ਬਾਕੀ ਪੰਜਾਬ ਦੇ ਲੋਕ ਜਿਹੜੇ ਆ, ਜੋ ਉਹਨਾਂ ਦਾ ਨਸ਼ਿਆਂ ਦੇ ਨਾਲ ਇਹਨਾਂ ਇਹਨੇ ਘਾਣ ਕੀਤਾ ਆਣ ਕੇ, ਜੋ ਨੌਜਵਾਨ ਪੀੜ੍ਹੀ ਇਹਨੇ ਗੈਂਗਸਟਰ ਬਣਾਈ ਆ, ਗੈਂਗਵਾਰ ਦੇ ਵਿੱਚ ਮੁੰਡੇ ਮਰਨ ਦੇ ਨੇ, ਮਾਵਾਂ ਦੇ ਇਕੱਲੇ ਇਕੱਲੇ ਪੁੱਤ ਹੋਣ ਵੀ ਤੁਹਾਨੂੰ ਪਤਾ ਕਿ ਕੀ ਹਾਲਾਤ ਨੇ।
ਪਹਿਲੇ ਵੀ ਤੁਸੀਂ
ਨਕਲੀ ਸ਼ਰਾਬ ਭੰਗਵਾ ਪਿੰਡ ਚੱਲ ਜਾਓ ਅੱਜ, ਕਿਹਦੇ ਬੰਦੇ ਵੇਚਣ ਦੇ ਆ? ਇਹਦੇ ਫੀਲੇ ਆ ਉਹ। ਬਲਰਾਜ ਸਿੰਘ ਬਲਾਜਾ ਮੈਂਬਰ ਪੰਚਾਇਤ ਆ, ਉਹਦਾ ਉਹਦੇ ਸਿਰ ਦੇ ਉੱਤੇ ਕਿਹਦਾ ਹੱਥ ਆ? ਕੋਈ ਸਾਬਕਾ ਸਰਪੰਚ ਆ ਉੱਥੋਂ ਦਾ। ਇਹਨਾਂ ਨੂੰ ਫੜੋ, ਆਪੇ ਬਿਕਰਮ ਦੇ ਨਾਲ ਤਾਰਾਂ ਜੁੜ ਜਾਣਗੀਆਂ ਉਹਨਾਂ ਦੀਆਂ।
ਇਸ ਸੰਬੰਧੀ ਤੁਸੀਂ ਆਮ ਪਾਰਟੀ ਦੇ ਕੋਈ ਮੰਤਰੀ ਨਾਲ ਕੋਈ ਗੱਲਬਾਤ ਕੀਤੀ ਵੀ ਕਿਹੜੇ ਕਿਹੜੇ ਤੁਸੀਂ ਖਰਾਬ ਹੋ ਗਏ?
ਨਹੀਂ, ਸਾਨੂੰ ਉਹਨਾਂ ਦੀ ਕੀ ਲੋੜ ਹੈ? ਸਰਕਾਰ ਉਹਨਾਂ ਦੀ, ਸਰਕਾਰ ਦਾ ਕੰਮ ਹੈ ਤੇ ਕਾਨੂੰਨ ਦਾ ਕੰਮ ਆ, ਇਹ ਪੁਲਿਸ ਪ੍ਰਸ਼ਾਸਨ ਦਾ ਕੰਮ ਆ। ਸਾਡਾ ਅਸੀਂ ਜੋ ਕਰ ਸਕਦੇ ਅਸੀਂ ਕਰਾਂਗੇ ਤੇ ਕਰਦੇ ਵੀ ਆ।
ਪਹਿਲੇ ਕਿਉਂ ਨਹੀਂ ਤੁਸੀਂ ਆਵਾਜ਼ ਉਠਾਈ? ਅੱਜ ਉਹਨਾਂ ਦੇ ਅਰੈਸਟ ਪਈ ਆ ਤਾਂ ਸਾਰਾ ਸਾਰੀ।
ਅਸੀਂ ਪਹਿਲਾਂ ਵੀ ਉਠਾਉਂਦੇ ਰਹੇ ਆ। ਇਹ ਜ਼ਰੂਰ ਆ ਕਿ ਤੁਹਾਡੇ ਨਾਲ ਮਿਲਣੀ ਜਿਹੜੀ ਉਹ ਪਹਿਲੀ ਵਾਰੀ ਹੋਈ ਹੈ।
ਹੁਣ ਹੁਣ ਕੀ ਮੰਗ ਕਰਦੇ?
ਮੰਗ ਕਰਦੇ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ। ਬਿਲਕੁਲ ਨਿਰਪੱਖ ਹੋ ਕੇ ਜਾਂਚ ਏਜੰਸੀਆਂ, ਪੰਜਾਬ ਸਰਕਾਰ ਇਹ ਇਹਦੀ ਇਨਵੈਸਟੀਗੇਸ਼ਨ ਕਰਨ, ਇਹਦੇ ਸਾਰੇ ਪ੍ਰੂਫ ਜਿਹੜੇ ਆ ਉਹ ਲਿਆਉਣ, ਇਹਨੂੰ ਸਜ਼ਾ ਹੋਣੀ ਚਾਹੀਦੀ ਆ। ਜਿਹੜਾ ਜਿਹੜਾ ਵੀ ਇਸ ਕੇਸ ਦੇ ਵਿੱਚ ਇਨਵੋਲਵ ਆ, ਇਹਦਾ ਭਾਵੇਂ ਕੋਈ ਐਸਜੀਪੀਸੀ ਮੈਂਬਰ ਆ, ਭਾਵੇਂ ਕੋਈ ਪੁਰਾਣਾ ਫੀਲਾ ਪਾਰਟੀ ਛੱਡ ਗਿਆ, ਉਹਨਾਂ ਨੂੰ ਵੀ ਨਾਲ ਰੱਖਣਾ ਚਾਹੀਦਾ। ਭਾਈਵਾਲ ਤੇ ਇਹ ਵੀ ਆ।
ਕਹਿੰਦੇ ਹੁਣ ਤੇ ਆਮ ਪਾਰਟੀ ਸਰਕਾਰ ਤਾਂ ਵੀ ਨਸ਼ਾ ਵੇਚਦਾ ਪਿਆ, ਹੁਣ ਕਿਹੜੀ ਸਾਡੀ ਸਰਕਾਰ ਸੀ?
ਦੇਖੋ, ਇਹ ਸਰਕਾਰ ਨੂੰ ਸਵਾਲ ਕਰਨਾ ਚਾਹੀਦਾ ਤੁਹਾਨੂੰ, ਇਹ ਸਾਡੀ ਕੋਈ ਸਰਕਾਰ ਨਹੀਂ। ਅਸੀਂ ਇਹ ਮੁੱਦਾ ਜ਼ਰੂਰ ਪੁਰਜ਼ੋਰ ਨਾਲ ਚੁੱਕਦੇ ਹਾਂ ਕਿ ਸਰਕਾਰ ਇਹ ਤੇ ਨਕੇਲ ਪਾਵੇ। ਯੁੱਧ ਨਸ਼ਿਆਂ ਵਿਰੁੱਧ ਨਾਂ ਦੇ ਨਾਲ ਕੁਛ ਨਹੀਂ ਹੋਣਾ। ਜਿਹੜਾ ਕੋਈ ਪੰਜ ਗ੍ਰਾਮ 'ਚ ਫੜਿਆ ਜਾਂਦਾ, ਪੀਣ ਵਾਲਾ ਫੜਿਆ ਜਾਂਦਾ, ਉਹਦੇ ਮਕਾਨ ਢਾਉਂਦੇ ਆ। ਇਹੋ ਜਿਹੇ ਮਗਰਮੱਛਾਂ ਦੇ ਕਿਉਂ ਨਹੀਂ ਢਹਿੰਦੇ ਮਕਾਨ? ਕੋਠੀਆਂ ਆਲੀਸ਼ਾਨ ਬਣੀਆਂ, ਚੰਡੀਗੜ੍ਹ ਬਣੀਆਂ, ਅੰਮ੍ਰਿਤਸਰ ਬਣੀਆਂ, ਵੱਖ-ਵੱਖ ਜ਼ਿਲ੍ਹਿਆਂ 'ਚ ਬਣੀਆਂ, ਇਹਨਾਂ ਦੀਆਂ ਕਿਉਂ ਨਹੀਂ ਢਹਿੰਦੀਆਂ? ਅਸਲੀ ਦੋਸ਼ੀ ਤੇ ਇਹ ਆ।